ਸਾਡੇ ਕੋਲ ਆਈ ਸੀ ਜਿਹਦੇ ਚ ਕੰਪਲੇਨੈਂਟ ਅਫਸਰ ਸੀ ਮੈਸਰੀ ਸੀ ਕਿ ਉਹਦਾ ਰਿਸ਼ਤੇਦਾਰ ਹੈ ਮਾਮੇ ਦਾ ਲड़का ਕੇਸ਼ਵ ਸਿੰਘ ਜਿਹਦੀ ਉਮਰ ਆਰਾਊਂਡ 53 ਸਾਲ ਹੈ ਉਹ ਮਿਸਿੰਗ ਹੈ ਇਹ ਕੰਮ ਕਰਦਾ ਸੀ ਇਹਦਾ ਬਿਗ ਫਾਰਮ ਸੀਗਾ ਸੂਰਾ ਦਾ ਫਾਰਮ ਸੀ ਸੋ ਇਹਨੇ ਦੱਸਿਆ ਸੀ ਕਿ ਮਿਸਿੰਗ ਹੈ 24 ਜੂਨ 2024 ਨੂੰ ਜਦੋਂ ਇਹਦੇ ਵਿੱਚ ਤਫਤੀਸ਼ ਕੀਤੀ ਗਈ ਪਰਚਾ ਦਰਜ ਕੀਤਾ ਗਿਆ 116 ਨੰਬਰ 12 ਅਗਸਤ 2024 ਨੂੰ ਇਸ ਤਫਤੀਸ਼ ਦੇ ਲੜੀ ਵਿੱਚ SPD ਸਾਹਿਬ SP ਸਪੈਸ਼ਲ ਬ੍ਰਾਂਚ ਆਪਣੇ DSP ਸਮਾਣਾ ਤੇ SHO ਕਸਿਆਣਾ ਤੇ ਚਾਰ ਚੌਕੀ ਤਕਾਲਾ ਇਹਨਾਂ ਦੀ ਟੀਮ ਬਣਾਈ ਗਈ ਸੀ ਇਹਨਾਂ ਦੀ ਟੀਮ ਨੇ ਬੜਾ ਟੈਕਨੀਕਲ ਤਰੀਕੇ ਨਾਲ ਤੇ ਹਿਊਮਨ ਇੰਟੈਲੀਜੈਂਸ ਯੂਜ਼ ਕਰਦੇ ਹੋਏ ਇਹਦੇ ਸ਼ਤਫੀਸ਼ ਕੀਤੀ ਸ਼ਤਫੀਸ਼ ਚ ਜਰਾਓ ਕਲੀਅਰ ਹੋਇਆ ਕਿ ਇੱਕ ਬੰਦਾ ਹੈਗਾ ਰਾਹੁਲ ਉਹ ਆਲਰੇਡੀ ਜੇਸਟ ਸੀਗਾ ਉਹਨੂੰ ਪ੍ਰੋਡਕਸ਼ਨ ਵਾਰਡ ਤੇ ਲੈ ਕੇ ਆਂਦਾ ਕਿਸੇ ਹੋਰ ਕੇਸ ਚ ਜਦੋਂ ਉਸ ਕੇਸ ਚ ਲੈ ਕੇ ਆਂਦਾ ਉਹਦੀ ਪੁੱਛਗਿੱਛ ਕੀਤੀ ਤੇ ਉਹ ਕਲੀਅਰ ਹੋਇਆ ਕਿ ਇਹ ਜਿਹੜਾ ਬੰਦਾ ਮਿਸਿੰਗ ਸੀਗਾ ਉਹ ਵਾਲੀ ਵਾਰਤਾ ਵੀ ਇੰਨੇ ਹੀ ਕੀਤੀ ਸੀ ਆਪਣੇ ਰਿਸ਼ਤੇਦਾਰਾਂ ਨਾਲ ਮਿਲ ਕੇ ਸੋ ਇਹਦੇ ਚ ਤਿੰਨ ਬੰਦੇ ਹੁਣ ਅਸੀਂ ਕਲੀਅਰ ਕੀਤੇ ਤਿੰਨ ਬੰਦੇ ਅਰੈਸਟ ਹੋਏ ਐ ਇੱਕ ਤਾਂ ਰਾਹੁਲ ਉਰਫ ਗਰਜਾ ਜਿਹਨੂੰ ਅਸੀਂ ਚੋਰੀ ਦੇ ਕੇਸ ਤੇ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਇਹਦੇ ਨਾਲ ਪ੍ਰਮੋਦ ਕੁਮਾਰ ਉਰਫ ਹੀਰਾ ਜੋ ਇਸ ਦਾ ਮਾਮਾ ਲੱਗਦਾ ਰਾਹੁਲ ਦਾ ਤੇ ਨਾਲ ਹੀਰਾ ਲਾਲ ਜਿਹੜਾ ਦੀ ਰੇ ਦਾ ਬੇਟਾ ਸੋ ਇਹ ਤਿੰਨ ਸੀਗੇ ਵਾਰਦਾਤ ਕਰਨ ਚ ਇਹਨਾਂ ਦਾ ਬੇਸਿਕਲੀ ਮੋਟਿਵ ਇਹ ਸੀ ਪਹਿਲਾਂ ਇਹ ਗਏ ਸੀ ਉੱਥੇ ਸੂਟ ਵਗੈਰਾ ਚੋਰੀ ਕਰਨ ਵਾਸਤੇ ਉਹਦੇ ਫਾਰਮ ਤੇ ਇਹਨਾਂ ਦਾ ਇਹ ਪਲਾਨ ਸੀਗਾ ਕਿ ਆਪਾਂ ਚੋਰੀ ਕਰ ਲਾਂਗੇ ਪਰ ਜੇ ਬੰਦਾ ਉੱਥੇ ਉੱਠ ਗਿਆ ਤੇ ਉਹਨੂੰ ਅਸੀਂ ਮਾਰ ਦਾਂਗੇ ਸੋ ਉਹਨੂੰ ਇਹਨਾਂ ਨੇ 24 ਜੂਨ 2024 ਦੀ ਰਾਤ ਨੂੰ ਮਾਰਤਾ ਸੀ ਉਸ ਤੋਂ ਬਾਅਦ ਪਹਿਲਾਂ ਡੰਡੇ ਨਾਲ ਮਾਰਿਆ ਫਿਰ ਇਹਨੂੰ ਮੋਟਰਸਾਈਕਲ ਉਹਦਾ ਹੀ ਲੈ ਕੇ ਸਮਾਨ ਉਹਦਾ ਸਾਰਾ ਚੱਕ ਕੇ ਮੋਟਰਸਾਈਕਲ ਦੇ ਸਮੇਤ ਪਾਕਰਾ ਨੇੜੇ ਦੇ ਵਿੱਚ ਸੋ ਮੋਟਰਸਾਈਕਲ ਹੋਣਾ ਸੀ ਰਿਕਵਰ ਕਰ ਲਿਆ ਬਟ ਹਜੇ ਸਾਡੀ ਕੋਸ਼ਿਸ਼ ਜਾਰੀ ਹੈ ਕਿ ਡੈడ్ ਬੋਡੀ ਰਿਕਵਰ ਕਰਤੀ ਜਾਵੇ ਡੈడ్ ਬੋਡੀ ਹਜੇ ਤੱਕ ਰਿਕਵਰ ਨਹੀਂ ਹੋਈ ਹੈ ਬਟ ਇਹਨਾਂ ਦਾ ਜਿਹੜਾ ਇੱਕ ਵਾਦੀਆ ਜਿਹਨੂੰ ਮੈਂ ਤੇ ਬਾਕੀ ਜਿਹੜੀ ਸਾਡੀ ਇਨਫੋਰਮੇਸ਼ਨ ਹੈ ਤੇ ਸਾਡੀ ਇਨਵੈਸਟੀਗੇਸ਼ਨ ਹੈ ਉਹਦੇ ਬੇਸਿਸ ਤੇ ਇਹਨਾਂ ਤਿੰਨ ਨੂੰ ਅਰੈਸਟ ਕੀਤਾ ਗਿਆ ਪ੍ਰਮੋਦ ਕੁਮਾਰ ਤੇ ਹੀਰਾ ਦੀ ਉਮਰ ਅਰਾਊਂਡ 50 ਸਾਲ ਹੀਰਾ ਲਾਲ ਜਿਹੜਾ ਇਹਦਾ ਬੇਟਾ ਉਹਦੀ ਉਮਰ 22 ਸਾਲ ਹੈ ਤੇ ਰਾਹੁਲ ਉਹ ਗੰਜਾ ਜਿਹਨੂੰ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਏ ਸੀ ਉਹਦੀ ਉਮਰ अराउंड 24 ਸਾਲ ਜਿਹੜਾ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਹੈ ਬਾਕੀ ਦੋਵਾਂ ਦਾ ਕਲੀਨ ਹੈ ਰਾਹੁਲ ਤੇ ਤਿੰਨ ਮਰਜ਼ੇ ਦਰਜ ਨੇ ਦੋ ਚੋਰੀ ਦੇ ਤੇ ਇੱਕ ਐਨ.ਡੀ.ਪੀ.ਐਸ. ਸੋ ਵੈਪਨ ਆਫ ਅਫੈਂਸ ਰਿਕਵਰ ਕਰਨਾ ਬਾਕੀ ਹੈ ਬਾਈਕ ਜਿਵੇਂ ਮੈਂ ਦੱਸੀਏ ਰਿਕਵਰ ਹੋ ਚੁੱਕੀ ਹੈ ਤੇਨਾਂ ਨੂੰ ਅਰੈਸਟ ਕਰ ਲਏ ਗਏ ਇਹਨਾਂ ਨੂੰ ਪੇਸ਼ ਕੀਤਾ ਜਾਊਗਾ ਕੋਰਟ 'ਚ ਤੇ ਰਿਪੋਰਟ ਤੇ ਰਿਮਾਰਕ ਲੈ ਕੇ ਹੋਰ ਜਿਹੜੀਆਂ ਚੀਜ਼ਾਂ ਰਿਕਵਰ ਕਰਾਉਣ ਵਾਲੀਆਂ ਜਿਹੜੀ ਇਨਵੈਸਟੀਗੇਸ਼ਨ ਅੱਗੇ ਤੋਰਨ ਵਾਲੀ ਹੋ ਤੁਲ ਸਰਣ ਨੇ ਪਹਿਲਾਂ ਵੀ ਕੋਈ ਕਤਲ ਦੇ ਵਿੱਚ ਬੋਲ ਰਹਾ ਸੀ ਨਹੀਂ ਇੰਨਾ ਤੇ ਰਾਹੁਲ ਤੇ ਤਿੰਨ ਪਰਚੇ ਦਰਜ ਨੇ ਦੋ ਚੋਰੀ ਦੇ ਤੇ ਇੱਕ ਐਨਟੀਪੀਐਸ ਤੇ ਨਸ਼ੇੜੀ ਕਿਸਮ ਦਾ ਬੰਦਾ ਹੈ ਨਸ਼ੇ ਵਗੈਰਾ ਕਰਦਾ ਵੀ ਹੈ ਤੇ ਵੇਚਦਾ ਸਰਣ ਨੇ ਕਾਰਨ ਕੀ ਹੋਈ ਅਜਿੱਤ ਨੇ ਦੱਸ ਦਿੱਤੀ ਤੁਹਾਨੂੰ ਰੈਸਟ ਆਪ ਹੀ ਦੀ ਸਰਣ ਨੇ ਕਾਰਨ ਮੇਨ ਕੀ ਸੀ ਕਾਰਨ ਇਹ ਚੋਰੀ ਦੇ ਮੋਟਿਵ ਨਾਲ ਉੱਥੇ ਗਏ ਸੀ ਬਟ ਉਹ ਬੰਦਾ ਉੱਠ ਗਿਆ ਤੇ ਉਹਨਾਂ ਨੂੰ ਮਾਰ ਦਿੱਤਾ ਇਸੇ ਜਿਹੜੇ ਪਰਚੋ ਵੀ ਚੋਰੀ ਦੇ ਅਸਲ ਦੇ ਪਰਚੋ ਇੱਕ ਬਹੁਤ ਚੋਰੀ ਦੇ ਇੱਕ ਹੰਡੇ ਦੀ ਸਰ ਇਧਰ ਕਰਨ ਬਤ ਇਹ ਚੋ ਵੀ ਛੇ ਦਿਵਾਦਾ ਤਾਂ ਜੀ ਕਿਹੜੇ ਕਸ਼ਚੇ ਅੰਦਰ ਸੀ ਇਹ ਜਿਹੜਾ ਉਹ ਤਿੰਨ ਕੇਸਿਸ ਇਹਦੇ ਤੇ ਦੱਸਨੇ ਜਿਹੜਾ ਅਸੀਂ ਪ੍ਰੋਡਕਸ਼ਨ ਵਾਰਡ ਤੇ ਲੈ ਕੇ ਆਏ ਆ ਉਹ ਲੈ ਕੇ ਆਏ ਆ ਛਾਰਟ ਭਾਜੀ ਭਾਜੀ ਬਸ ਭਾਜੀ ਇਥਰੇ ਦੇਖਾਈ ਨਹੀਂ ਇਹ ਕਿੰਨੀ ਪਾਣੀ ਲੱਗੀ ਨੂੰ ਅੰਦਰ ਸੀਗਾ ਇਹ ਕਲੀਨ ਨਹੀਂ ਇਹ ਉਸ ਤੋਂ ਬਾਅਦ ਅੰਦਰ ਭੇਜਿਆ ਗਿਆ ਇਹਨੂੰ ਫਰਜਾ ਜਿਹੜਾ ਇਹਦਾ 64/24 ਹੈ ਉਹਦੇ ਵਿੱਚ ਪ੍ਰੋਡਕਸ਼ਨ ਵਾਰੰਟ ਹੈ ਜੀ ਲੈ ਕੇ ਆਏ ਆ ਪਸਿਆਣੇ ਦਾ ਇਹ ਵੀ ਚੋਰੀ ਕਰ ਤੀ। ਅੰਦਰ ਜੰਮ ਤੁਸੀਂ ਫਲੈਸ਼ ਨੋਟ ਦਾ ਸੈਕਿੰਡ ਪੈਰੇ ਦੀ ਪੰਜਵੀਂ ਲਾਈਨ ਦੇਖੋਗੇ ਨਾ ਉਹਦੇ ਵਿੱਚ ਲਿਖਿਆ ਠੀਕ 64 ਤਫੀਸ਼ ਦੌਰਾਨ ਦਾਗੁਦ ਅਤੇ ਫਰਜਾ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਾਤਾਗੇ 14/14 14